ਜਸ਼ਨ ਇੰਟਰਟੇਨਮੈਂਟ ਵੱਲੋਂ ਹੋਟਲ ਗ੍ਰੀਨ ਪਟਿਆਲਾ ਵਿਖੇ ਬਿੱਟੂ ਰੰਧਾਵਾ ਦੀ ਸਰਪ੍ਰਸਤੀ ਹੇਠ ਪਟਿਆਲਾ ਦੇ ਨਵੇਂ ਚੁਣੇ ਗਏ ਮੇਅਰ ਕੁੰਦਨ ਗੋਗੀਆ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕੁੰਦਨ ਗੋਗੀਆ ਨੇ ਕਿਹਾ ਕਿ ਪਟਿਆਲੇ ਵਿੱਚ ਵੱਧ ਤੋਂ ਵੱਧ ਵਿਕਾਸ ਕਾਰਜ ਕੀਤੇ ਜਾਣਗੇ ਅਤੇ ਕਿਸੇ ਵੀ ਕਿਸਮ ਦੀ ਸਮੱਸਿਆ ਨਹੀਂ ਆਉਣ ਦਿੱਤੀ ਜਾਵੇਗੀ।
ਇਹ ਹੈ ਜਸ਼ਨ ਇੰਟਰਟੇਨਮੈਂਟ ਤੇ ਮੇਰਾ ਨਾਮ ਹੈ ਜੀ ਬਿੱਟੂ ਰੰਧਾਵਾ ਜੀ, ਤੇ ਅਸੀਂ ਅੱਜ ਜੱਟ ਪਟਿਆਲੇ ਤੋਂ ਗਾਣਾ ਰਿਲੀਜ਼ ਕਰ ਰਹੇ ਹਾਂ ਜੀ, ਤੇ ਬਹੁਤ ਪਿਆਰਾ ਗਾਣਾ ਹੈ, ਪਟਿਆਲੇ ਤੇ ਲਿਖਿਆ ਹੈ। ਸਾਰਿਆਂ ਨੂੰ ਬੇਨਤੀ ਹੈ ਜਰੂਰ ਸ਼ੇਅਰ ਕਰਿਓ।
ਇਹ ਪਟਿਆਲੇ ਦੇ ਕਿੱਥੇ ਕਿੱਥੇ ਜਿਹੜੇ ਇਵੈਂਟ ਜਿਹੜੇ ਤੁਸੀਂ ਕੀਤੇ ਨੇ, ਪਟਿਆਲੇ ਦਾ ਜਿਹੜਾ ਗਾਣਾ ਤੁਸੀਂ ਬਣਾਇਆ, ਇਹ ਇਹ ਪਟਿਆਲੇ ਦੇ ਕਿਹੜੀਆਂ ਕਿਹੜੀਆਂ ਥਾਵਾਂ ਜਿਹੜੀਆਂ ਤੁਸੀਂ ਦਿਖਾਈਆਂ ਉਰੇ ਪਟਿਆਲੇ ਦੇ ਵਿੱਚ?
ਸਰ ਜੀ, ਅਸੀਂ ਇਹ ਸਟੂਡੀਓ ਸ਼ੂਟ ਕੀਤਾ ਜੀ, ਤੇ ਅਸੀਂ ਪਟਿਆਲੇ ਦੀ ਕੋਈ ਜਗ੍ਹਾ ਨਹੀਂ ਦਿਖਾਈ, ਤੇ ਸਾਨੂੰ ਉੱਥੇ ਵਧੀਆ ਲੱਗਿਆ, ਅਸੀਂ ਉਸ- ਉੱਥੇ ਸ਼ੂਟ ਕਰ ਲਿਆ ਜੀ।
ਮੈਸੇਜ ਕੀ ਹੈ ਸਰ ਗਾਣੇ ਦਾ ਜੀ?
ਹਾਂ।
ਗਾਣੇ ਦਾ ਮੈਸੇਜ ਹੈ ਜੀ, ਪਟਿਆਲਾ ਸ਼ਾਹੀ ਸ਼ਹਿਰ ਹੈ, ਇੱਥੇ ਅਣਖ ਵਾਲੇ ਲੋਕ ਰਹਿੰਦੇ ਨੇ ਜੀ, ਤੇ ਨਾ ਕਿਸੇ ਤੋਂ ਡਰਦੇ ਨੇ, ਨਾ ਕਿਸੇ ਨੂੰ ਡਰਾਉਂਦੇ ਨੇ ਜੀ।
ਇਹ ਗਾਣਾ ਜਿਹੜਾ ਸਿੰਗਰ ਨੇ ਗਾਇਆ, ਕੀ ਉਹਦਾ ਪਹਿਲਾ ਗਾਣਾ ਕਿ ਪਹਿਲਾਂ ਵੀ ਗਾਣਾ?
ਜੀ, ਅਸੀਂ ਵੀ ਜਿਵੇਂ ਆਪਣੇ ਕੋਲ ਲੋਕ ਅਸਲਾ ਰੱਖਦੇ ਨੇ, ਫੁਕਰਪੁਣਾ ਕਰਦੇ ਨੇ, ਵੀ ਅਸੀਂ ਉਹ ਮੈਸੇਜ ਦਿੱਤਾ ਹੈ ਕਿ ਅਸਲਾ ਰੱਖਦੇ ਹਾਂ ਅਸੀਂ, ਪਰ ਫੁਕਰਪੁਣਾ ਨਹੀਂ ਕਰਦੇ।
ਸਰ, ਸਿੰਗਰ ਦਾ ਕੀ ਨਾਮ ਹੈ? ਕੀ ਇਹਨਾਂ ਨੇ ਪਹਿਲਾਂ ਵੀ ਕੋਈ ਗਾਣੇ ਗਾਏ ਨੇ ਕਿ ਇਹ ਉਹਨਾਂ ਦਾ ਪਹਿਲਾ ਗਾਣਾ ਜੀ ਇਹ?
ਇਹਨਾਂ ਦੇ ਜੀ ਦੋ ਗਾਣੇ ਆਏ ਨੇ ਪਹਿਲਾਂ, ਇੱਕ ਵਿਨ ਸੀਗਾ ਤੇ ਤੀਜਾ ਗਾਣਾ ਹੁਣ ਇਹਨਾਂ ਨੇ ਆਪਣਾ ਕੀਤਾ ਜੀ। ਸਿੰਗਰ ਦਾ ਨਾਮ ਹੈ ਸੁਰਮਾਨ ਜੀ।
ਇਹ ਸੁਰਮਾਨ ਜੀ ਕਿੱਥੋਂ ਬਿਲੋਂਗ ਕਰਦੇ ਆ ਜੀ?
ਇਹ ਘਨੌਰ ਤੋਂ ਨੇ ਜੀ, ਜ਼ਿਲ੍ਹਾ ਪਟਿਆਲਾ ਹੀ ਹੈ ਜੀ ਇਹਨਾਂ ਦਾ ਵੀ।
ਜ਼ਿਲ੍ਹਾ ਪਟਿਆਲਾ ਜੀ। ਤੁਹਾਨੂੰ ਸ਼ੌਂਕ ਕਿੱਦਾਂ ਪਿਆ ਜੀ ਇਹ?
ਸਰ ਜੀ, ਮੈਂ ਪੰਦਰਾਂ ਸਾਲ ਤੋਂ ਲਿਖਦਾ ਸੀਗਾ, ਪਰ ਮੈਨੂੰ ਮੌਕਾ ਅੱਜ ਮਿਲਿਆ ਜੀ।
ਇਹ ਗਾਣਾ ਤੁਹਾਡਾ ਲਿਖਿਆ ਹੋਇਆ ਜੀ?
ਹਾਂਜੀ ਸਰ, ਮੇਰਾ ਲਿਖਿਆ ਹੋਇਆ ਜੀ।
ਲਿਖਿਆ ਤੁਹਾਡਾ, ਗਾਇਆ?
ਸੁਰਮਾਨ ਜੀ ਨੇ ਗਾਇਆ ਜੀ, ਜਸ ਧਨੋਆ ਨੇ ਪ੍ਰੋਡਿਊਸ ਕਰਿਆ ਜੀ। ਜਸ਼ਨ ਇੰਟਰਟੇਨਮੈਂਟ ਤੇ ਗਾਣਾ ਆਣਾ ਹੈ ਜੀ।
ਕਿੰਨੀ ਦੇਰ ਦਾ ਗਾਣਾ ਜੀ ਇਹ?
ਮਿਊਜ਼ਿਕ ਨਿੱਕ ਦਾ ਜੀ, ਨਿੱਕ ਮਿਊਜ਼ਿਕ।
ਕਿੰਨੀ ਕੁ ਦੇਰ ਦਾ ਗਾਣਾ ਜੀ ਇਹ?
ਇਹ ਹੈਗਾ ਤਿੰਨ ਮਿੰਟ ਦੋ ਸੈਕਿੰਡ ਦਾ ਜੀ।
ਨਹੀਂ, ਤੁਸੀਂ ਇੱਕ ਚੀਜ਼ ਬੜੀ ਵਧੀਆ ਕੀਤੀ, ਪਟਿਆਲੇ ਤੇ ਗਾਣਾ ਗਾਇਆ, ਪਰ ਤੁਸੀਂ ਇਹ ਨਹੀਂ ਸੋਚਿਆ ਕਿ ਪਟਿਆਲੇ ਦਾ ਵੀ ਆਪਾਂ ਨੂੰ ਕੋਈ ਵਿਊ ਦੇਣਾ ਚਾਹੀਦਾ ਸੀ, ਕੋਈ ਪਟਿਆਲੇ ਦੇ ਉੱਪਰ ਗਾਣਾ ਗਾਇਆ ਜੀ?
ਸਰ, ਮੈਂ ਕਿਹਾ ਸੀਗਾ ਡਾਇਰੈਕਟਰ ਸਾਹਿਬ ਨੂੰ, ਉਹ ਕਹਿੰਦੇ ਵੀ ਆਪਾਂ ਉੱਥੇ ਸ਼ੂਟ ਵਧੀਆ ਆਊਗਾ, ਆਪਾਂ ਫਿਲਮ ਵਾਂਗੂ ਕਲਰ ਲੈਣੇ ਨੇ, ਵੀ ਆਪਾਂ ਉੱਥੇ ਸ਼ੂਟ ਕਰਾਂਗੇ।
ਅੱਗੇ ਕਰੋਗੇ ਪਟਿਆਲੇ ਦੀਆਂ ਅਲੱਗ-ਅਲੱਗ ਜਿਹੜੀਆਂ?
ਅੱਗੇ ਪਟਿਆਲੇ ਤੇ ਗਾਣਾ ਆਏਗਾ ਤਾਂ ਪਟਿਆਲੇ ਦੀ ਵੀਡੀਓ ਜ਼ਰੂਰ ਵਿੱਚ ਲਵਾਂਗੇ ਜੀ।
ਤੁਸੀਂ ਇਹ ਗਾਣਾ ਚਲਾਓ, ਹਿੱਟ ਕਰਾਓ ਜੀ।
ਅੱਗੇ ਕਰ।
ਬਿਲਕੁਲ ਜੀ।
ਕੀ ਲੱਗਦਾ ਵੀ ਅੱਜ ਕੱਲ੍ਹ ਜਿਵੇਂ ਪ੍ਰਮੋਟ ਹੋ ਰਹੇ ਹਥਿਆਰਾਂ ਦੇ ਉੱਤੇ ਗਾਣੇ, ਤੁਸੀਂ ਅਲੱਗ ਤਰ੍ਹਾਂ ਦਾ ਗਾਣਾ ਦੱਸਿਆ ਕਿ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ?
ਨਹੀਂ, ਅਸੀਂ ਨਾ ਐਕਚੁਅਲੀ ਹਥਿਆਰ ਅ, ਗਾਣਾ ਸਾਡਾ ਵੀ ਹਥਿਆਰ ਤੇ ਹੈ, ਲੇਕਿਨ ਅਸੀਂ ਹਥਿਆਰ ਦੇ ਥਰੂ ਅਸੀਂ ਇੱਕ ਮੈਸੇਜ ਦਿੱਤਾ ਹੈ ਕਿ ਜਿਹੜਾ ਆਪਾਂ ਹਥਿਆਰ ਰੱਖਦੇ ਹਾਂ, ਆਪਣੀ ਸੇਫਟੀ ਲਈ ਰੱਖਦੇ ਹਾਂ ਤੇ ਆਪਾਂ ਨੂੰ ਜਦੋਂ ਲੋੜ ਪਏ ਉਹਦੀ ਉਦੋਂ ਕੱਢੋ, ਪਰ ਕੱਢਣ ਤੋਂ ਬਾਅਦ ਵੀ ਚਲਾਉਣਾ ਕਿ ਨਹੀਂ ਚਲਾਉਣਾ ਆਪਾਂ ਸੌ ਵਾਰ ਸੋਚਣਾ ਕਿ ਅਗਰ ਬਿਨਾਂ ਚਲਾਈ ਕੰਮ ਚੱਲਦਾ ਤਾਂ ਠੀਕ ਹੈ, ਜਰਾ ਜ਼ਿਆਦਾ ਆਪਾਂ ਨੂੰ ਫੁਕਰਪਣਾ ਦੀ ਲੋੜ ਨਹੀਂ।
ਕੀ ਇਹ ਵਰਡ ਇਸ ਗਾਣੇ 'ਚ ਹੈਗੇ ਨੇ ਜਿਹੜੇ ਤੁਸੀਂ ਦੱਸ ਰਹੇ ਹੋ?
ਹਾਂਜੀ। ਹਾਂਜੀ ਬਿਲਕੁਲ, ਹੁੱਕ ਲਾਈਨ ਇਹੀ ਹੈ ਜੀ।
ਕਿੰਨੇ ਪੈਰੇ ਇਸ ਗਾਣੇ ਦੇ ਜੀ?
ਇਹਦੇ ਜੀ ਦੋ ਪੈਰੇ ਆ ਜੀ, ਇੱਕ ਸਥਾਈ ਆ, ਦੋ ਅੰਤਰੇ ਆ, ਤਿੰਨ ਹੈ।
ਕੀ ਲਿਖਿਆ ਗਾਣਾ ਤੁਸੀਂ? ਕੁਝ ਦੋ ਲਾਈਨਾਂ ਸਾਨੂੰ ਦੱਸੋਗੇ ਵੀ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇਹ ਗਾਣੇ ਦੇ ਵਿੱਚ ਹੈਗੀਆਂ ਚੀਜ਼ਾਂ?
ਗਾਣ ਗਾਣਾ ਦੱਸਣ ਦਾ ਹੱਕ ਤਾਂ
ਉਹ ਅਸੀਂ ਸਿੰਗਰ ਤੋਂ ਵੀ ਸੁਣਾਂਗੇ, ਸਿੰਗਰ ਤੋਂ ਵੀ ਸੁਣਾਂਗੇ, ਪਰ ਅਗਰ ਤੁਸੀਂ ਕੁਝ ਦੱਸਣਾ।
ਜ- ਜੱਟ ਪਟਿਆਲੇ ਤੋਂ ਬਿਲੋਂਗ ਕਰਦਾ ਜੀ, ਸਾਡੀ ਹੁੱਕ ਲਾਈਨ ਇਹ ਹੈ। ਫੁਕਰਪਣੇ ਚ ਨਹੀਂ, ਰੋਂਦ ਕੱਢਦਾ, ਜਿਵੇਂ ਰੋਂਦ ਕੱਢਦੇ ਨੇ ਨਾ ਫਾਲਤੂਗਿਰੀ ਚ ਕੱਢਿਆ ਤਾਂ ਜਿੱਥੇ ਵੀ ਵਿਆਹ 'ਚ ਚਲਾਤਾ, ਫੰਕਸ਼ਨ 'ਚ ਚਲਾਤਾ, ਗਾਣੇ ਦੇ ਮੂਹਰਤ ਤੇ ਚਲਾਤਾ, ਜਾਂ ਦੇਖਿਆ ਕਿ ਰੋਡ ਤੇ ਕੋਈ ਨਹੀਂ ਹੈ, ਉਹੀਓ ਚਲਾਤਾ, ਰੀਲਾਂ ਬਣਾਤੀਆਂ, ਉਹ ਉਹ ਉਸ ਤੇ ਹੈ ਜੀ। ਆਪਾਂ ਉਹ ਚੀਜ਼ ਬੰਦ ਕਰਨ ਲਈ ਆਪਾਂ ਇਹ ਗਾਣਾ ਬਣਾਇਆ।
ਠੀਕ ਹੈ।
ਕਰਨਾ ਸੀਗਾ ਕਿ I also belong to Patiala. ਅਸੀਂ ਪਹਿਲਾਂ ਦੋ ਫਿਲਮਾਂ ਇੱਥੇ ਸ਼ੂਟ ਵੀ ਕੀਤੀਆਂ ਤੇ ਅਸੀਂ ਪਟਿਆਲਾ ਸਟੈਬਲਿਸ਼ ਕਰਨਾ ਸੀ, ਪਰ ਸਾਡੀ ਮਜਬੂਰੀ ਸੀ, ਧੁੰਦ ਬਹੁਤ ਸੀ ਤੇ ਬਾਰਿਸ਼ ਦਾ ਮੌਸਮ ਸੀਗਾ, ਐਂ ਲੱਗ ਰਿਹਾ ਸੀ ਮੀਂਹ ਪੈ ਜਾਊਗਾ, ਮੀਂਹ ਦਿਖਾ ਰਿਹਾ ਸੀ। ਅਸੀਂ ਫਿਰ ਸ਼ਿਫਟ ਹੋ ਕੇ ਸਟੂਡੀਓ 'ਚ ਇਹਨੂੰ ਸ਼ਿਫਟ ਕੀਤਾ, ਪਰ ਹੁੱਕ ਲਾਈਨ ਸਾਡੀ ਪਟਿਆਲੇ ਤੇ ਹੈ।
ਠੀਕ ਹੈ ਭਾਜੀ।
ਪੰਜਾਬ ਪੁਲਿਸ ਨੇ
ਪਰ ਉਹ ਰੱਖੇ ਹੋਏ ਆ, ਉਹਨੂੰ ਚਲਾਓ ਨਾ ਐਕਸਟਰਾ ਫਾਲਤੂ ਸ਼ੋਅ ਕਰਨ ਲਈ ਹੈ ਨਾ, ਅੰਦਰ ਹੀ ਰੱਖੋ, ਜਦੋਂ ਲੋੜ ਪਏ ਕੱਢ ਲਓ, ਉਦੋਂ ਵੀ ਚਲਾਓ ਨਾ, ਬਿਨਾਂ ਚਲਾਏ ਕੰਮ ਸਰਦਾ ਤਾਂ ਠੀਕ ਹੈ।
Use ਔਰ misuse ਦੀ ਗੱਲ।
ਠੀਕ ਹੈ ਨਾ? ਐ ਸ਼ੋਅ ਕਰਨ ਦੀ ਲੋੜ ਨਹੀਂ, ਫੁਕਰਬਾਜੀ ਦੀ
ਸਰ, ਇਸ ਗਾਣੇ ਤੋਂ ਕੀ ਨੌਜਵਾਨ ਪੀੜ੍ਹੀ ਕੀ ਸੇਧ ਲੈ ਸਕਦੀ ਹੈ?
ਬਸ ਜਿਨ੍ਹਾਂ ਕੋਲ ਰਿਵਾਲਵਰ ਹੈ ਨਾ ਜੀ, ਉਹ ਰਿਵਾਲਵਰ ਚਲਾਉਣਾ ਬੰਦ ਕਰ ਦੇਣਗੇ ਤੇ ਜਿਹੜੇ ਪਟਿਆਲੇ ਦੇ ਬੰਦੇ ਆ ਜੀ, ਉਹ ਪ੍ਰਾਊਡ ਫੀਲ ਕਰਨਗੇ ਸਾਡੇ ਸ਼ਹਿਰ ਤੇ ਗਾਣਾ ਹੀ, ਜੱਟ ਪਟਿਆਲੇ ਤੋਂ ਬਿਲੋਂਗ ਕਰਦਾ। ਬਸ ਆਹੀ ਗੱਲ ਹੈ ਜੀ, ਹੋਰ ਜ਼ਿਆਦਾ ਵੱਡਾ ਮੈਸੇਜ।
ਪ੍ਰਾਊਡ ਕਿਸ ਤਰ੍ਹਾਂ ਫੀਲ ਕਰਨਗੇ? ਤੁਸੀਂ ਪਟਿਆਲਾ ਦਾ ਇੱਕ ਵੀ ਸੀਨ ਵਿੱਚ ਸ਼ੂਟ ਨਹੀਂ ਕੀਤਾ, ਨਾ ਕੋਈ ਤੁਸੀਂ ਕਿਲ੍ਹਾ ਦਿਖਾਇਆ, ਨਾ ਕੋਈ ਸ਼ੇਰਾਂ ਵਾਲਾ ਗੇਟ, ਨਾ ਕੋਈ ਸ਼ੀਸ਼ ਮਹਿਲ, ਨਾ ਕੋਈ ਲੋਕੇਸ਼ਨ।
ਸੀਗਾ ਜੀ, ਸਾਡੀ ਮਜਬੂਰੀ ਸੀ ਜੀ, ਅਸੀਂ ਸਟੂਡੀਓ 'ਚ ਕੀਤਾ।
ਕੀ ਮਜਬੂਰੀ ਸੀ?
ਮੀਂਹ ਦਿਖਾ ਬਾਰਿਸ਼ ਪੈ ਗਈ ਸੀ।
ਸਰ, ਉਹਨਾਂ ਨੇ ਦੱਸਿਆ
ਵਨ ਡੇ ਸ਼ੂਟਿੰਗ ਸਾਰੀ?
ਨਹੀਂ ਜੀ ਨਹੀਂ, ਡੇਢ ਦਿਨ, ਮਤਲਬ ਡੇਢ ਸ਼ਿਫਟ ਕੀਤੀ ਹੈ।
ਨਾਲੇ ਸਰ ਫੋਰਨ ਬੈਠੇ ਜਿੱਥੇ ਮਰਜ਼ੀ ਬੈਠੇ।
Day night
ਸਲਮਾਨ ਜੀ, ਤੁਸੀਂ ਇਹ ਪਟਿਆਲੇ ਨੂੰ ਲੈ ਕੇ ਇੱਕ ਗਾਣਾ ਰਿਲੀਜ਼ ਕਰ ਰਹੇ ਹੋ ਅੱਜ।
ਜੀ ਸਰ।
ਕੀ ਖਾਸੀਅਤ ਹੈ, ਨੌਜਵਾਨ ਕਿਸ ਇਸ ਗਾਣੇ ਨੂੰ ਸੁਣਨ?
ਸਰ, ਵੈਸੇ ਤਾਂ ਮੈਂ ਮੈਸੇਜ ਦੇਣ ਦੇ ਕਾਬਿਲ, ਕਿਉਂਕਿ ਸਾਰੇ ਹੀ ਅੱਜ ਦੇ ਯੰਗਸਟਰਸ ਔਰ ਜਿੰਨੀ ਵੀ ਜਨਤਾ ਹੈ ਨਾ, ਸਾਰੇ ਬਹੁਤ ਸਮਝਦਾਰ ਨੇ, ਹੈ ਨਾ ਜੀ, ਵੀ ਮੈਂ ਉਸ ਚੀਜ਼ ਲਈ ਆਪਣੇ ਆਪ ਨੂੰ ਕੈਪੇਬਲ ਨਹੀਂ ਸਮਝਦਾ ਕਿ ਮੈਂ ਕਿਸੇ ਨੂੰ ਮੈਸੇਜ ਦੇ ਸਕਾਂ। ਬਟ ਇੱਦਾਂ ਸਰ, ਇਸ ਗਾਣੇ 'ਚ ਗੱਲ ਹੋਈ ਆਪਣੇ ਪਟਿਆਲਾ ਰਾਇਲ, ਸਾਰੇ ਹੀ ਜਾਣਦੇ ਹੈ ਨਾ ਕਿ ਅ, ਪਟਿਆਲਾ ਸ਼ਹਿਰ ਜਿਹੜਾ ਰਾਇਲ ਸ਼ਹਿਰ ਹੈ, ਤੇ ਇਹਦੇ 'ਚ ਬਸ ਫੁਕਰਪਣੇ ਦੀ ਗੱਲ ਕੀਤੀ ਹੈ ਭਾਜੀ, ਕਈ ਮਿਸਯੂਜ਼ ਕਰਦੇ ਆ ਹਥਿਆਰਾਂ ਦਾ, ਹਨਾ। ਇਹਦੇ 'ਚ ਜਦੋਂ ਤੁਸੀਂ ਵੀਡੀਓ ਦੇਖੋਗੇ ਨਾ, ਜਦੋਂ ਉਹ 'ਚ ਡਾਇਰੈਕਟਲੀ ਸਿੱਧਾ ਸਾਫ਼-ਸਾਫ਼ ਕਨਵੇ ਕੀਤਾ ਹੋਇਆ ਹੈ ਕਿ ਆਪਾਂ ਫੁਕਰਪਣੇ ਲਈ ਨਹੀਂ ਹਥਿਆਰ ਰੱਖ ਰਹੇ ਹੈਗੇ।
ਕਿਸੇ ਦੀ ਹੈਲਪ ਲਈ ਔਰ ਆਪਣੀ ਸੇਫਟੀ ਲਈ ਹਮੇਸ਼ਾ ਯੂਜ਼ ਕਰਦੇ ਹਾਂ ਆਪਾਂ ਵੈਪਨ ਜਦੋਂ ਵੀ ਕਰਦੇ ਹਾਂ, ਹਨਾ। ਹੁਣ ਅਗਰ ਬਿਲਕੁਲ ਬੈਨ ਦੀ ਕਰਦੇ ਹਾਂ, ਵੈਸੇ ਤਾਂ ਕਲਚਰ ਇਦਾਂ ਸਿਸਟਮ ਹੈਗਾ ਆਪਣਾ ਹਥਿਆਰ ਦਾ ਕਿ ਬੈਨ ਹੀ ਹੋਣੇ ਚਾਹੀਦੇ ਆ ਤਕਰੀਬਨ ਨਾ, ਬਟ ਅਗਰ ਬੰਦੇ ਨੂੰ ਕੋਈ ਪ੍ਰੋਬਲਮ ਹੋ ਜੇ ਜਾਂ ਕੋਈ ਕਿਸੇ ਤੇ ਅਟੈਕ ਕਰਦੇ ਤਾਂ ਆਪਣੇ ਕੋਲ ਸੇਫਟੀ ਦਾ ਕੁਝ ਹੋਣਾ ਚਾਹੀਦਾ ਨਾ ਸਾਧਨ।
ਇਹੋ ਜਿਹੀਆਂ ਸੇਫਟੀ ਤੇ ਦੋ ਲਾਈਨਾਂ ਸੁਣਾ ਦੋਗੇ ਜੀ ਤੁਹਾਡੇ ਗਾਣੇ ਦੀਆਂ ਪਲੀਜ਼?
ਹਾਂਜੀ ਸਰ।
ਤੁਹਾਡੀ ਦੋ ਲਾਈਨਾਂ ਗਾਣੇ ਦੀਆਂ, ਇਹੋ ਜਿਹੀ ਸੇਫਟੀ ਜਿਹੜੀ ਤੁਸੀਂ ਕਹਿ ਰਹੇ ਹੋ, ਸੁਣਾ ਦੋਗੇ ਸਾਨੂੰ?
ਸੇਫਟੀ ਇਨ ਦਾ ਸੈਂਸ, ਮੈਂ ਮੈਂ ਸਰ ਇਹ ਚੀਜ਼ ਕਹਿ ਰਿਹਾ ਕਿ ਅਗਰ ਕੋਈ ਤੁਹਾਡੇ ਤੇ ਵਾਰ ਕਰ ਰਿਹਾ, ਫੋਰ ਐਗਜ਼ਾਮਪਲ ਸਰ, ਲਾਈਨ ਵੀ ਸੁਣਾਉਂਦਾ ਸਰ, ਮੈਂ ਮੈਂ ਲਾਈਵ ਵੀ ਸੁਣਾਉਂਗਾ ਤੁਹਾਨੂੰ ਗਾਣਾ। ਵੈਸੇ ਮੈਂ ਤੁਹਾਨੂੰ ਜੋ ਲਿਰਿਕਸ ਨੇ ਉਹ ਸੁਣਾਉਂਗਾ, ਕਿਉਂਕਿ ਉਸ ਤੋਂ ਚੇਂਜ ਮੈਂ ਬਿੱਟੂ ਭਾਜੀ ਦੀ ਪਰਮਿਸ਼ਨ ਤੋਂ ਬਗੈਰ ਮੈਂ ਲਿਰਿਕਸ ਨਾਲ ਛੇੜਛਾੜ ਨਹੀਂ ਕਰ ਸਕਦਾ, ਹਨਾ। ਤੇ ਜਿੱਦਾਂ ਮੈਂ ਸਿਰਫ ਗਾਣੇ ਦੀ ਤੁਹਾਨੂੰ ਡਿਲੀਵਰ ਕਰ ਦੂੰਗਾ ਲਾਈਨ ਮੈਂ ਗਾ ਕੇ ਪ੍ਰੋਪਰ। ਤੇ ਅਹ, ਬਸ ਇਹੀ ਸੀਗਾ ਮੈਸੇਜ ਮੇਰਾ ਹਥਿਆਰਾਂ ਵਾਸਤੇ ਜੀ ਆ ਸੀਗਾ ਕਿ ਮਿਸਯੂਜ਼ ਨਹੀਂ ਕਰਨਾ ਚਾਹੀਦਾ। ਜਦੋਂ ਲੋੜ ਹੈ ਜਾਂ ਕਿਸੇ ਤੇ ਅਤਿਆਚਾਰ ਹੋ ਰਿਹਾ, ਉਦੋਂ ਆਪਾਂ ਉਹਦੀ ਹੈਲਪ ਲਈ ਆਪਾਂ ਯੂਜ਼ ਕਰ ਸਕਦੇ ਹਾਂ, ਹਨਾ। ਬਾਕੀ ਤੁਸੀਂ ਵੀਡੀਓ ਦੇ ਰਾਹੀਂ ਦੇਖੋ।
ਦੋ ਕੁ ਗੱਲ, ਦੋ ਕੁ ਲਾਈਨਾਂ ਗਾਣੇ ਦੀਆਂ ਪਲੀਜ਼ ਲਾਈਵ ਸੁਣਾ ਦਿਓ।
ਹਾਂ, ਇਦਾਂ ਕਹਿ ਦੋ ਸਰ।
ਜੀ, ਜੀ, ਜੀ।
ਉਹ ਜਿੱਥੇ ਪਵੇ ਰੌਲਾ ਜੱਟ ਰੌਲ ਛੱਡਦਾ, ਕੰਮ ਅਸਲੇ ਨਾ। ਜਿੱਥੇ ਪਵੇ ਰੌਲਾ ਜੱਟ ਰੌਲ ਛੱਡਦਾ, ਕੰਮ ਪੈਸੇ ਨਾਲੋਂ ਵੱਧ ਕਰੇ ਬੋਲ ਜੱਟ ਦਾ। ਅਸਲਾ ਤਾਂ ਰੱਖਿਆ ਏ ਹਰ ਇੱਕ ਨੀ, ਪਰ ਫੁਕਰ ਪੁਣੇ ਚ ਨਹੀਂ ਰੋਂਦ ਕੱਢਦਾ। ਅੱਲੜਾਂ ਦੇ ਸੀਨੇ ਵਿੱਚ ਜੱਟ ਧੜਕੇ, ਤਾਈਓ ਕੱਲਾ ਕੱਲਾ ਕੰਮ ਠੋਕ ਠੋਕ ਕਰਦਾ। ਕੰਮ ਨਹੀਂ ਕੋਈ ਜੱਟ ਰੌਂਗ ਕਰਦਾ, ਜੱਟ ਪਟਿਆਲੇ ਤੋਂ ਬਿਲੋਂਗ ਕਰਦਾ। ਕੰਮ ਨਹੀਂ ਕੋਈ ਜੱਟ ਰੌਂਗ ਕਰਦਾ, ਜੱਟ ਪਟਿਆਲੇ ਤੋਂ ਬਿਲੋਂਗ ਕਰਦਾ। ਇਹ ਹੈ ਸਰ ਕਿ ਕੰਮ ਆਪਾਂ ਗਲਤ ਨਹੀਂ ਕਰਦੇ, ਨਾ ਆਪਾਂ ਮਿਸਯੂਜ਼ ਕਰਨਾ ਹਥਿਆਰ ਦਾ। ਜੱਟ ਪਟਿਆਲੇ ਤੋਂ ਬਿਲੋਂਗ ਕਰ ਰਹੇ, ਮਤਲਬ ਇਸ 'ਚ ਇੱਕ ਪ੍ਰਾਊਡ ਦਿਖਾਇਆ ਗਿਆ ਕਿ ਅਸੀਂ ਸਾਰਿਆਂ ਨਾਲ ਵੀ ਖੜਦੇ ਹਾਂ ਤੇ ਆਪਣਾ ਪਟਿਆਲੇ ਤੋਂ ਪ੍ਰਾਊਡ ਕਰਨਾ ਆਪਣਾ ਬਣਦਾ ਜੀ ਗਾਣਾ ਹੀ।
ਸਰ, ਜਿਹੜੇ ਵੱਡੇ ਵੱਡੇ ਗਾਇਕ ਪ੍ਰਮੋਟ ਕਰ
ਮੈਂ ਕਰਦਾ ਸਰ, ਅਗਰ ਇਹਨਾਂ ਨੇ ਕੁਐਸਚਨ ਪੁੱਛਣਾ ਤਾਂ ਪੁੱਟ ਕਰ ਲੈਣ ਤੋਂ ਕੋਈ ਦਿੱਕਤ ਨਹੀਂ।
ਸਰ, ਮੈਂ ਇਹ ਕਹਿ ਰਿਹਾ ਵੀ ਜਿਹੜੇ ਵੱਡੇ ਵੱਡੇ ਸਿੰਗਰ ਪ੍ਰਮੋਟ ਕਰਦੇ ਨੇ, ਦੇਖੋ ਹੁਣ ਤੁਹਾਨੂੰ ਫੋਲੋ ਫੋਲੋ ਕਰਨਗੇ ਯੰਗਸਟਰ, ਤੁਸੀਂ ਉਹਨੂੰ ਕੀ ਮੈਸੇਜ ਦੋਗੇ?
ਤੁਹਾਡਾ ਪੁਆਇੰਟ ਆਫ View ਭਾਜੀ ਮੈਂ ਸਮਝ ਗਿਆ। ਮੈਂ ਤੁਹਾਨੂੰ ਦੱਸਦਾ, ਜਿੰਦੇ ਵੀ ਸਿੰਗਰ ਨੇ ਉਹ ਆਪਣਾ ਕੰਮ ਕਰ ਰਹੇ ਨੇ ਜੀ ਸਾਰੇ। ਦੇਖੋ, ਹੁਣ ਇੰਡਸਟਰੀ 'ਚ ਅਸੀਂ ਸਾਰੇ ਕੰਮ ਕਰ ਰਹੇ, ਸਾਰੇ ਮੇਰੇ ਭਰਾ ਨੇ, ਸਾਡਾ ਭਾਈਚਾਰਾ ਹੈ ਨਾ ਜੀ। ਮੈਂ ਕਿਸੇ ਬਾਰੇ ਟਿੱਪਣੀ ਕਰਨੀ ਨਹੀਂ ਭਾਜੀ, ਉਹ ਕੰਟਰੋਵਰਸ਼ੀਅਲ ਬਣ ਜਾਂਦੀ ਹੈ ਨਾ ਗੱਲ। ਤਾਂ ਉਹਨੂੰ ਆਪਾਂ ਇਦਾਂ ਕਹਿ ਸਕਦੇ ਹਾਂ ਕਿ ਸਭ ਆਪਣਾ ਆਪਣਾ ਕੰਮ ਕਰ ਰਹੇ, ਮੈਂ ਆਪਣਾ ਕਰ ਰਿਹਾ ਨਾ ਜੀ। ਮੈਂ ਕਿਸੇ ਨੂੰ ਮੈਸੇਜ ਨਹੀਂ ਦੇਣਾ ਚਾਹੁੰਦਾ, ਸਾਰੇ ਆਪੋ ਆਪ ਸਮਝਦਾਰ ਨੇ, ਹੈ ਨਾ ਜੀ, ਕਿ ਮੈਂ ਇਦਾਂ ਹੀ ਕੁਝ ਹੋਰ ਮੈਸੇਜ ਪਾਸ ਕਰਾਂ ਹਨਾ ਕੋਈ ਆਪਣੀ ਆਪਣੀ
ਨਹੀਂ, ਵੈਸੇ ਨਾ ਦੋ ਤਿੰਨ ਮਹੀਨੇ ਤੋਂ ਅਸਲੇ ਦੇ ਗਾਣੇ ਬਣਨੇ ਬੰਦ ਹੋ ਗਏ।
ਹਾਂ, ਠੀਕ ਹੈ ਸਰ, ਦੇਖੋ ਅੱਜ ਤੁਹਾਡਾ ਗਾਣਾ ਚੱਲ ਜਾਂਦਾ ਹੈ।
ਇਹ ਵੀ ਤਾਂ ਕਹੇਗੀ ਕਿ ਪਟਿਆਲੇ ਦੇ ਹੀ ਜੱਟ ਰੋਂਗ ਕੰਮ ਨਹੀਂ ਕਰਦਾ, ਬਾਕੀ ਜੱਟ ਰੋਂਗ ਕਰਦੇ ਬਾਕੀ।
ਨਹੀਂ ਨਹੀਂ ਭਾਜੀ ਭਾਜੀ
ਗੱਲ ਤਾਂ ਸੁਣ ਰਿਹਾ, ਜੱਟ ਪਟਿਆਲੇ ਤੋਂ ਬਿਲੋਂਗ ਕਰਦਾ, ਪਰ ਕੰਮ ਕੋਈ ਕਹਿ ਰਹੇ ਕਿ ਆਪਾਂ ਕੋਈ ਵੀ ਬੰਦਾ ਹੈ, ਆਪਾਂ ਆਪਣੀ ਹਿਸਟਰੀ ਸੁਣਾਉਂਦੇ ਹਾਂ, ਸਟੋਰੀ ਸੁਣਾਉਂਦੇ ਹਾਂ। ਉਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਮੈਂ ਕੈਨੇਡਾ ਬੈਠਾ, ਲੰਡਨ ਬੈਠਾ, ਮੈਂ ਪੈਰਿਸ ਬੈਠਾ, ਜਿੱਥੇ ਮਰਜ਼ੀ ਬੈਠਾ, ਚਾਹੇ ਬੰਬੇ ਬੈਠਾ, ਲੇਕਿਨ ਮੈਂ ਬਿਲੋਂਗ ਪਟਿਆਲੇ ਤੋਂ ਕਰਦਾ। ਜੇ ਜੱਟ ਆਪਾਂ ਜ਼ਮੀਨਾਂ ਆਪਾਂ ਵਾਹੁੰਦੇ ਆ, ਆਪਣੇ ਕੋਲ ਹੁੰਦੇ ਆ ਹਥਿਆਰ ਅਸਲੇ, ਆਪਣੇ ਘਰਾਂ 'ਚ ਰੱਖੇ ਜਾਂਦੇ ਆ।
ਹਾਂ, ਉਹ Safety purpose ਲਈ।
ਪਹਿਲਾਂ ਜਾਨਵਰ ਆਉਂਦੇ ਸੀ, ਆਪਣੀ ਸੇਫਟੀ ਲਈ ਰੱਖਦੇ ਸੀ, ਲੇਕਿਨ ਜੋ ਅੱਜ ਦੀ ਜਨਰੇਸ਼ਨ ਹੈ ਉਹਨੂੰ ਮਿਸਯੂਜ਼ ਕਰ ਰਹੀ ਹੈ। ਮਤਲਬ ਉਹਨਾਂ ਦਾ ਕਹਿਣ ਦਾ ਮਤਲਬ ਹੈ ਅਸੀਂ ਵੀ ਮਿਸਯੂਜ਼ ਕਰਦੇ ਹਾਂ, ਪਰ ਜਦ ਕੋਈ ਮੁਸੀਬਤ ਆਉਂਦੀ ਹੈ, ਕਿਸੇ ਤੇ ਗਰੀਬ ਤੇ ਅਤਿਆਚਾਰ ਹੁੰਦਾ ਹੈ, ਅਸੀਂ ਉਹਦੇ ਲਈ ਖੜੇ ਆਪਾਂ, ਫਿਰ ਵੀ ਅਸੀਂ ਗੋਲੀ ਨਹੀਂ ਛੱਡਦੇ ਹੈਗੇ, ਅਸੀਂ ਗੋਲੀ ਨਹੀਂ ਚਲਾਉਂਦੇ।
ਸਿਰਫ ਵਿਆਹਾਂ ਸ਼ਾਦੀਆਂ 'ਚ ਪਟਾਕੇ ਲਈ ਆਪਾਂ use ਕਰਦੇ।
ਹਾਂ,
ਉਹ ਚੀਜ਼ ਗਲਤ ਹੈ, ਉਹ ਚੀਜ਼ ਬੰਦ ਹੋਣੀ ਚਾਹੀਦੀ ਹੈ।
ਸਲਮਾਨ ਜੀ, ਸ਼ੂ- ਇਹਦੀ ਵੀ ਪਰਮਿਸ਼ਨ ਹੁੰਦੀ ਹੈ ਨਾ ਇੱਕ ਤਰ੍ਹਾਂ ਦੀ?
ਹਾਂਜੀ।
ਹਾਂਜੀ, ਇਹਨਾਂ ਪਰਮਿਸ਼ਨ ਸੀਗੀ ਆਪਣੇ ਕੋਲ।
ਪਰਮਿਸ਼ਨ ਤਾਂ ਭਾਜੀ, ਹਾਂਜੀ। ਸਾਰਾ ਕੁਝ ਅਵੇਲੇਬਲ ਸੀਗਾ ਭਾਜੀ, ਤਾਂ ਹੀ ਆਪਾਂ ਪਿਕਚਰਾਈਜ਼
ਇਹ ਸ਼ੂਟਿੰਗ ਦੇ ਨਾ ਸਪੈਸ਼ਲ ਹੁੰਦੇ ਆ, ਆਰਟੀਫੀਸ਼ੀਅਲ ਹੁੰਦੇ ਆ।
ਕਹੋਗੇ ਜੀ?
ਸਰ, ਸੁਨੇਹਾ ਅਸੀਂ ਅਪੀਲ ਕਰਦੇ ਹਾਂ, ਸਾਡੀ ਸਾਰੀ ਟੀਮ, ਅਸੀਂ ਬਹੁਤ ਹਾਰਡ ਵਰਕ ਕੀਤਾ ਇਸ ਗਾਣੇ ਲਈ, ਤੇ ਅਪੀਲ ਤੇ ਬੇਨਤੀ ਤੁਹਾਡੇ ਚਰਨਾਂ 'ਚ ਇਹ ਕਰਦੇ ਹਾਂ ਜੀ ਆਡੀਅੰਸ ਦੇ ਕਿ ਅਸੀਂ ਤੁਹਾਡੀ ਕਚਹਿਰੀ 'ਚ ਗਾਣਾ ਪੇਸ਼ ਕਰਤਾ ਤੇ ਇਨਸਾਫ ਤੁਸੀਂ ਕਰਨਾ ਜੀ, ਠੀਕ ਹੈ ਜੀ। ਅ, ਹਰ ਇੱਕ ਬੰਦਾ ਦੂਰ ਬੈਠਾ, ਬਾਹਰ ਬੈਠਾ ਹੈ, ਆਪਣੇ ਇੱਥੇ ਲੋਕਲ ਹੈ ਤੇ ਪ੍ਰਾਊਡ ਕਰੇਗਾ ਕਿ ਅਸੀਂ ਪਟਿਆਲੇ ਤੋਂ ਬਿਲੋਂਗ ਕਰਦੇ ਹਾਂ, ਹਨਾ ਜੀ। ਤਾਂ ਇਸ ਗਾਣੇ ਦੇ ਮੈਸੇਜ ਜਿਹੜਾ ਵੀਡੀਓ ਤੇ ਥਰੂ ਅਸੀਂ ਦਿੱਤਾ ਹੈ, ਕਿਸੇ ਨੂੰ ਵੀ ਕੋਈ ਮੁਸੀਬਤ ਹੋ ਰਹੀ ਹੈ, ਕੋਈ ਮਾਰ ਰਿਹਾ, ਅਤਿਆਚਾਰ ਕਰ ਰਿਹਾ, ਤੁਸੀਂ ਦੇਖੋਗੇ ਵੀਡੀਓ 'ਚ ਤੇ ਉਸ ਤੋਂ ਕੁਝ ਸਿੱਖ ਲੈ ਸਕਦੇ ਹੋ ਤਾਂ ਕਿਸੇ ਦੀ ਹੈਲਪ ਕਰ ਸਕਦੇ ਹੋ ਉਸ ਚੀਜ਼ ਤੋਂ ਸਿੱਖ ਕੇ, ਤਾਂ ਉਹ ਬੜੀ ਮਿਹਰਬਾਨੀ ਹੋਊਗੀ। ਤੇ ਸਾਡਾ ਗਾਣਾ ਵੱਧ ਤੋਂ ਵੱਧ ਤੁਸੀਂ ਤੁਸੀਂ ਹੀ ਪਿਆਰ ਦੇਣਾ ਹੈ ਨਾ ਜੀ, ਇਹਨੂੰ ਸ਼ੇਅਰ ਵੀ ਕਰਿਓ ਤੇ ਉਸ ਤੋਂ ਬਾਅਦ ਪ੍ਰਮੋਟ ਵੀ ਕਰਿਓ, ਇਹ ਅਪੀਲ ਹੈ ਸਾਡੀ।
ਤੁਹਾਡੇ ਨਾਲ ਇੱਕ ਇੱਕ ਗੱਲ ਤੁਹਾਡੇ ਨਾਲ ਪੁੱਛਣਾ ਚਾਹਾਂਗਾ ਸਵਾਲ ਕਈ ਅ, ਸਮਾਜ
ਜਨੇਜਾ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਰੇ ਪਹੁੰਚੇ ਹੋ ਜੀ?
ਅੱਜ ਗਾਣਾ ਰਿਲੀਜ਼ ਕੀਤਾ ਜਾ ਰਿਹਾ ਹੈ। ਮੈਂ ਬਹੁਤ ਵਧਾਈ ਦਿੰਦਾ ਪ੍ਰੋਡਿਊਸਰ, ਡਾਇਰੈਕਟਰ, ਸਿੰਗਰਾਂ ਨੂੰ, ਕਿਉਂਕਿ ਇਹ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ। ਹੁਣ ਧੁੰਦ ਹੋਣ ਦੇ ਬਾਵਜੂਦ ਇਹ ਕਰਕੇ ਆਪਣੇ ਕੋਲ ਸਾਹਮਣੇ ਪੇਸ਼ ਕੀਤਾ ਇਹਨਾਂ ਨੇ। ਔਰ ਇਹਨਾਂ ਨੇ ਜਿਹੜਾ ਅਹ, ਮੋਟੀ ਗੱਲ ਇਹ ਦੱਸੀ ਹੈ, ਜਿਹੜਾ ਅਸਲਾ ਮਿਸਯੂਜ਼ ਨਹੀਂ ਕੀਤਾ। ਮਿਸ ਇਸ ਦਾ ਮਤਲਬ ਇਹ ਹੁੰਦਾ ਹੈ ਵੀ ਰਾਤ ਨੂੰ ਸਾਡੇ ਘਰ ਕੋਈ ਚੋਰ ਵੜ ਜੇ, ਕੋਈ ਹੋਰ ਵੜ ਜੇ, ਇਸ ਤਰ੍ਹਾਂ ਯੂਜ਼ ਕਰਨਾ ਚਾਹੀਦਾ ਹੈ। ਫੁਕਰਾਪੰਤੀ ਵਾਸਤੇ ਨਹੀਂ ਯੂਜ਼ ਕਰਨਾ, ਇਹ ਸਲਮਾਨ ਸਾਹਿਬ ਦਾ ਕਹਿਣਾ ਹੈ।
ਜੀ ਜੀ।
ਜਨੇ ਸਾਹਿਬ, ਕੀ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੀ ਅੱਜ ਰਾਹ ਭਟਕ ਚੁੱਕੀ ਹੈ ਉਹਨੂੰ?
ਯੂਥ ਨੂੰ ਤਾਂ ਇਹ ਰੰਗਲਾ ਪੰਜਾਬ ਨ- ਅਹ ਦਿਸਣਾ ਚਾਹੀਦਾ ਇਹਦੇ ਗਾਣੇ ਵਿੱਚ। ਰੰਗਲਾ ਪੰਜਾਬ ਸਾਡੇ ਚੀਫ ਮਿਨਿਸਟਰ ਸਾਹਿਬ ਦਾ ਖਾਸ ਅਹ, ਮਕਸਦ ਹੈ ਵੀ ਰੰਗਲਾ ਪੰਜਾਬ ਬਣਾਓ, ਇਹ ਬਣਾ ਰਹੇ ਨੇ ਬੱਚੇ।
ਠੀਕ ਹੈ।
ਹਰਪਾਲ ਜੁਨੇਜਾ ਜੀ ਵੀ ਬੜਾ ਵਧੀਆ ਉਹ ਨਾਲ ਸਹਿਯੋਗ ਕਰ ਰਹੇ ਆ।
ਪੂਰਾ ਕਰ ਪੂਰਾ ਕਰ ਹਾਂਜੀ।
ਠੀਕ ਹੈ ਜੀ।
Thank you.
Thank you so
Property बेचने और खरीदने के लिए संपर्क करें फेयर डील प्रॉपर्टीज।